ਠੰਡੀਆਂ ਚੀਜ਼ਾਂ ਪੀਤੀ ਜਾ ਰਿਹਾ ਹੈ। ਮੈਂ ਯੂਰਪ ਦੇ ਦੇਖ ਦੇਸ਼ਾਂ 'ਚ ਦੇਖ ਕੇ ਹੈਰਾਨ ਹੋ ਗਿਆ। ਉਹ ਸਰਦੀ ਦੀ ਰੁੱਤ ਦੇ 'ਚ ਵੀ, ਇੱਥੇ ਤੇ ਮੈਂ ਹਿੰਮਤ ਨਾਲ ਕਹਿ ਰਿਹਾ, ਕਿਧਰੇ ਮੈਂ ਉੱਥੇ ਸਟੇਜ ਤੇ ਕਹਿ ਬੈਠਾ, ਮੈਂ ਕਿ ਇੰਨੀ ਠੰਡ, ਬਰਫਾਂ ਪਈਆਂ ਪੈਂਦੀਆਂ ਨੇ ਤੇ ਤੁਸੀਂ ਇਹ ਪੀ ਰਹੇ, ਫਿਰ ਸਾਰੇ ਯੂਰਪ ਦੇ ਲੋਕਾਂ ਦੀ ਕਮਰ ਦੁਖਦੀ ਹੈ, ਗਰਦਨ ਦੁਖਦੀ ਹੈ, ਬੁਰਾ ਹਾਲ ਹੈ। ਤੇ ਮੈਂ ਕਿ ਦੁਖੇਗੇ ਨਹੀਂ ਤੇ ਹੋਰ ਕੀ ਹੋਵੇਗਾ? ਮੈਨੂੰ ਇਹ ਜੋ cold drink ਬਣਾਉਂਦੀਆਂ ਨੇ, ਇੱਕ ਕੰਪਨੀ ਤੋਂ ਫੋਨ ਆਈ ਵੀ ਅਸੀਂ ਤੁਹਾਡੇ ਤੇ ਮੁਕੱਦਮਾ ਕਰ ਸਕਦੇ ਹਾਂ ਜੇ ਤੁਸੀਂ ਫਿਰ ਸਟੇਜ ਤੇ ਬੋਲਿਆ। ਹੁਣ ਉਹ ਤੇ ਪ੍ਰਚਾਰ ਕਰਦੇ ਨੇ ਤੁਸੀਂ ਸਰਦੀਆਂ 'ਚ ਵੀ ਪੀਓ ਤੇ ਠੀਕ ਹੈ। ਉਦੋਂ ਮੈਨੂੰ ਖਿਆਲ ਆਇਆ ਤੇ ਇਹਨਾਂ ਦੀ ਵਿਕਰੀ ਦੇ 'ਚ ਫਰਕ ਪਏਗਾ, ਤਾਂ ਮੈਨੂੰ ਧਮਕੀ ਦਿੰਦੇ ਪਏ ਨੇ ਵੀ ਤੁਸੀਂ ਬੋਲੋਗੇ, ਇਹਦੇ ਉੱਤੇ ਤੁਹਾਨੂੰ ਚਾਰਜ ਕੀਤਾ ਜਾ ਸਕਦਾ ਹੈ। ਤਾਂ ਹੁਣ ਮੈਂ ਇਤਨਾ ਹੀ ਅਰਜ਼ ਕਰਾਂ, ਸ਼ਰਬਤ ਇੰਜ ਕਹਿ ਦਿਆਂ, ਸ਼ਰਬਤ, ਬਰਫ਼ ਪੈ ਰਹੀ ਹੈ, ਬੜੀ ਭਿਅੰਕਰ ਠੰਡ, ਤੇ ਹੁਣ ਸ਼ਰਬਤ ਪੀ ਰਿਹਾ ਜਿਹਦੀ ਤਾਸੀਰ ਠੰਡੀ ਹੈ, ਤੇ ਠੰਡ ਵੱਧਦੀ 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 ਪਤਾ ਨਹੀਂ ਕਿਤਨੇ ਭਿਅੰਕਰ ਰੋਗਾਂ ਨੂੰ ਜਨਮ ਦੇਵੇਗੀ, ਜਨਮ ਦੇਵੇਗੀ। ਹਰ ਤਰ੍ਹਾਂ ਦਾ ਖਾਣਾ ਹਰ ਰੁੱਤ ਦੇ ਵਿੱਚ ਨਹੀਂ ਹੈ। ਜੈਸੇ ਮੈਂ ਉਦਾਹਰਣ ਦਿਆਂ, ਕੁਦਰਤ ਕੁਝ ਫਲ ਮੌਸਮ ਦੇ ਮੁਤਾਬਕ ਪੈਦਾ ਕਰਦੀ ਹੈ, ਅੱਗੇ ਪਿੱਛੇ ਨਹੀਂ ਕਰਦੀ। ਜਿਸ ਮੌਸਮ ਦੇ ਜਿਹੜੀ ਸਾਗ ਸਬਜ਼ੀ ਤੇ ਫਲ ਕੁਦਰਤ ਪੈਦਾ ਕਰ ਰਹੀ ਹੈ, ਤਾਂ ਕੁਦਰਤ ਇਹ ਕਹਿ ਰਹੀ ਹੈ ਇਸ ਰੁੱਤ ਦੇ ਵਿੱਚ ਇਹ ਖਾਓ। ਇੰਨੀ ਗੱਲ, ਇੰਨੀ ਕੁਦਰਤ ਇਹ ਕਹਿ ਰਹੀ ਹੈ, ਪਰਮਾਤਮਾ ਸਾਨੂੰ ਇਹ ਕਹਿ ਰਿਹਾ ਹੈ, ਜਿਸ ਰੁੱਤ ਦੇ ਵਿੱਚ ਜਿਹੜੀ ਚੀਜ਼ ਮੈਂ ਪੈਦਾ ਹੀ ਨਹੀਂ ਕਰਦਾ, ਨਾ ਖਾਓ। ਲੇਕਿਨ ਅੱਜ ਸਾਧਨ ਨੇ, ਜਿਸ ਰੁੱਤ ਦੇ ਵਿੱਚ ਜਿਹੜੀ ਚੀਜ਼ ਪੈਦਾ ਨਹੀਂ ਆਉਂਦੀ, ਉਹਨੂੰ ਕੋਲਡ ਸਟੋਰੇਜ ਦੇ ਵਿੱਚ ਰੱਖ ਕੇ ਬੇਰੁੱਤਾ ਵੀ ਖਿਲਾਇਆ ਜਾ ਸਕਦਾ ਹੈ। ਹੁਣ ਮੈਂ ਫਿਰ ਥੋੜ੍ਹਾ ਜਿਹਾ ਸਹਿਮਾ, ਕਿਧਰੇ ਕੋਲਡ ਸਟੋਰੇਜ ਵਾਲੇ ਵੀ ਮੈਨੂੰ ਧਮਕੀ ਨਾ ਦੇਣ। ਬੇਰੁੱਤਾ ਵੀ ਖਿਲਾਇਆ ਜਾ ਸਕਦਾ, ਇਹ ਰੋਗ ਪੈਦਾ ਕਰੇਗਾ। ਜਿਸ ਚੀਜ਼ ਨੂੰ, ਜਿਸ ਸਾਗ ਸਬਜ਼ੀ ਨੂੰ, ਜਿਸ ਫਲ ਨੂੰ ਕੁਦਰਤ ਮੌਸਮ ਦੇ ਮੁਤਾਬਕ ਪੈਦਾ ਨਹੀਂ ਕਰਦੀ, ਉਹ ਚੀਜ਼ ਕੁਦਰਤ ਕਹਿ ਰਹੀ ਹੈ ਨਾ ਖਾਓ, ਨਾ ਖਾਓ। ਜਿਸ ਚੀਜ਼ ਨੂੰ ਪ੍ਰਕਿਰਤੀ, ਪਰਮਾਤਮਾ ਦਾ ਨਿਯਮ ਰੁੱਤ ਦੇ ਮੁਤਾਬਕ ਪੈਦਾ ਕਰਦਾ ਹੈ, ਉਹ ਖਾਓ, ਉਹ ਖਾਓ।